ਹਾਂਜੀ, Kismat diya kheda video ਦੇ ਵਿੱਚ ਪ੍ਰੀਤੀ ਦਾ ਰਿਸ਼ਤਾ ਵਿੱਕੀ ਦੇ ਨਾਲ ਪੱਕਾ ਹੋ ਜਾਂਦਾ ਹੈ ਤੇ ਉਸਦੇ ਭਰਾ ਭਰਜਾਈ ਉਸਦੀ ਸਲਾਹ ਲੈ ਰਹੇ ਹੁੰਦੇ ਹਨ ਤੇ ਉਧਰ ਬਹੁਤ ਵੱਡੀ ਖੁਸ਼ਖਬਰੀ, ਗੁੱਡ ਨਿਊਜ਼ ਵੀਡੀਓ ਦੇ ਵਿੱਚ ਆ ਜਾਂਦੀ ਹੈ ਤੇ ਨਾਲ ਦੀ ਨਾਲ ਵੀਡੀਓ ਦਾ ਦਾ ਐਂਡ ਵੀ ਕਰ ਦਿੱਤਾ ਜਾਂਦਾ ਹੈ। ਤੇ ਇੱਥੇ ਕੰਵਲ ਦੀ ਐਂਟਰੀ ਹੁੰਦੀ ਹੈ ਤੇ ਸਾਰੇ ਕਹਿ ਰਹੇ ਹੁੰਦੇ ਹਨ ਕਿ ਕਵਰ ਵੀ ਕੰਵਲ ਵੀਰ ਜੀ ਨੂੰ ਸਹੀ ਸਲਾਮਤ ਵੀਡੀਓ ਦੇ ਵਿੱਚ ਲੈ ਕੇ ਆਇਓ, ਕੁਝ ਨਾ ਹੋਵੇ। ਤੇ ਫਿਰ ਸਹੀ ਸਲਾਮਤ ਕੰਵਲ ਦੀ ਐਂਟਰੀ ਹੁੰਦੀ ਹੈ ਤੇ ਬਹੁਤ ਜ਼ਿਆਦਾ ਫੈਮਿਲੀ ਦੇ ਵਿੱਚ ਖੁਸ਼ੀ ਆਉਂਦੀ ਹੈ ਤੇ ਕਿਉਂਕਿ ਸਾਰੇ ਜਣੇ ਸਮਝ ਰਹੇ ਹੁੰਦੇ ਆ ਕਿ ਕੰਵਲ ਨੂੰ ਕਿਤੇ ਕੁਝ ਹੋ ਨਾ ਗਿਆ ਹੋਵੇ ਬਲਜੀਤ ਵਾਂਗ। ਤੇ ਸੋ ਇੱਦਾਂ ਦਾ ਕੁਝ ਨਹੀਂ ਹੁੰਦਾ ਗਾ, ਹੈਪੀ ਐਂਡਿੰਗ ਹੁੰਦੀ ਹੈ, ਹੈਪੀ ਐਂਡਿੰਗ ਹੁੰਦੀ ਹੈ ਵੀਡੀਓ ਦੀ, ਬਹੁਤ ਹੀ ਜ਼ਿਆਦਾ ਸੋਹਣੀ ਹੁੰਦੀ ਹੈ। ਤੇ ਦੋਨੋਂ ਪਰਿਵਾਰ ਆਪਣੇ ਸਹੁਰਿਆਂ 'ਤੇ ਜਾ ਕੇ ਪਹੁੰਚਦੇ ਹਨ, ਦੋਨੋਂ ਜਵਾਈ, ਤੇ ਉੱਧਰ ਵੇਟ ਹੋ ਰਹੀ ਹੁੰਦੀ ਹੈ ਪ੍ਰੀਤੀ ਭਾਬੀ ਦੁਆਰਾ ਕਿ ਮੇਰੇ ਦੋਨੋਂ ਜਵਾਈ ਆਉਣ ਵਾਲੇ ਹਨ ਤੇ ਐਂਡ ਖਤਮ ਕਰ ਦਿੱਤਾ ਜਾਂਦਾ ਹੈ ਇਸ ਵੀਡੀਓ ਦਾ ਕਿ ਦੋਨੋਂ ਫੈਮਲੀਜ਼ ਆਪਸ ਦੇ ਵਿੱਚ ਖੁਸ਼ ਹੁੰਦੀਆਂ ਹਨ। ਹਾਂਜੀ, ਤੇ ਇਸ ਵੀਡੀਓ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਫੋਰਨ ਕੰਟਰੀਜ਼ ਦੇ ਵਿੱਚ ਪੰਜਾਬੀਆਂ ਦਾ ਕੀ ਹਾਲ ਕੀਤਾ ਜਾਂਦਾ ਹੈ ਗੋਰਿਆਂ ਦੁਆਰਾ ਜਾਂ ਫਿਰ ਕਾਲਿਆਂ ਦੁਆਰਾ। ਇਸ ਵੀਡੀਓ ਦੇ ਵਿੱਚ ਇਹ ਦਿਖਾਇਆ ਗਿਆ ਹੈ ਤੇ ਐਂਡ 'ਤੇ ਇਹ ਵੀ ਸਮਝਾਇਆ ਗਿਆ ਹੈ ਕਿ ਜਿੰਨੇ ਜੋਗੇ ਆਪਾਂ ਹੈਗੇ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਹੀ ਕਮਾਈ ਕਰੀਏ, ਨਾ ਕਿ ਬਾਹਰ ਦੇ ਲਾਲਚ ਦੇ ਵਿੱਚ ਆਪਣਾ ਥੋੜ੍ਹਾ ਖਾਣ ਤੋਂ ਵੀ ਜਾਈਏ। ਸੋ ਬਹੁਤ ਹੀ ਜ਼ਿਆਦਾ ਸੋਹਣੀ ਵੀਡੀਓ ਸੀਗੀ ਤੇ ਤੁਸੀਂ ਹੋਰ ਵੀਡੀਓਜ਼ ਵੇਖਣ ਲਈ ਤਦ ਤੱਕ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰੋ। Thank you ਜੀ, ਬਾਏ ਬਾਏ।